ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆਹ ਜਿਹੜਾ ਸਾਹਮਣੇ ਤੁਹਾਨੂੰ ਕੋਕਾ ਪੀਸ ਦਿਖ ਰਿਹਾ ਜੀ, ਇਹ ਝੋਟੀ ਆ ਬਹੁਤ ਵਧੀਆ ਬੁੱਲ ਦੀ ਤੇ ਸ਼ੇਰੂ ਬੁੱਲ ਤੋਂ ਗੱਭਣ ਆ ਤੇ ਮਦਰ ਮਿਲਕ ਰਿਕਾਰਡ ਇਹਦਾ 17 ਕਿਲੋ ਦੱਸਿਆ ਬਾਈ ਨੇ। ਬਾਕੀ ਗੱਲ ਕਰਦੇ ਆ ਬਾਈ ਗੁਰਪ੍ਰੀਤ ਨਾਲ ਤੇ ਬਾਅਦ ਵਿੱਚ ਤੁਹਾਨੂੰ ਦਿਖਾਵਾਂਗੇ ਝੋਟੀ। ਸਤਿ ਸ੍ਰੀ ਅਕਾਲ ਵੀਰੇ ਗੁਰਪ੍ਰੀਤ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਡਾਕਟਰ ਸਾਹਿਬ, ਤੁਸੀਂ ਦੱਸੋ ਜੀ।
ਕਿਵੇਂ ਫਿਰ ਇਹ ਝੋਟੀ ਕਿਵੇਂ ਵੇਚਣੀ ਸਟਾਰਟ ਕਰਤੀ?
ਡਾਕਟਰ ਸਾਹਿਬ, ਆਪਾਂ ਨੇ ਤੁਹਾਨੂੰ ਪਤਾ ਹੀ ਆਪਾਂ ਨੇ ਗਾਵਾਂ ਦਾ ਕੰਮ ਸਟਾਰਟ ਕਰਿਆ ਹੈਗਾ ਹਨਾ,
ਠੀਕ ਆ ਜੀ। ਉਹ ਮਿੱਤਰੋ ਸਾਹਮਣੇ ਤੁਹਾਨੂੰ ਦਿਖ ਰਿਹਾ ਬਾਈ ਨੇ ਗਾਵਾਂ ਵਾਸਤੇ ਸੈੱਟ ਪਾ ਲਿਆ, ਇਸ ਕਰਕੇ ਝੋਟੀ ਸੇਲ ਆ।
ਤੇ ਗਾਵਾਂ ਕਰਕੇ ਆਪਾਂ ਨੇ ਗਾਵਾਂ ਲੈਣੀਆਂ ਨੇ, ਉਸ ਕਰਕੇ ਆਪਾਂ ਝੋਟੀ ਸੇਲ ਕਰ ਰਹੇ ਹੈਗੇ ਜੀ।
ਤੇ ਕਿੰਨੇ ਮਹੀਨਿਆਂ ਦੀ ਗੱਭਣ ਆ ਇਹ?
ਇਹ ਡਾਕਟਰ ਸਾਹਿਬ ਆ 22 ਤਰੀਕ ਨੂੰ 7 ਦੀ ਪੂਰੀ ਹੋ ਕੇ 8 ਦੀ ਹੋ ਜੂ, 8ਵਾਂ ਲੱਗ ਜੂਗਾ ਜੀ ਇਹਨੂੰ।
22 ਤਰੀਕ ਨੂੰ ਦੋਸਤੋ 7 ਮਹੀਨਿਆਂ ਦੀ ਗੱਭਣ ਹੋ ਜੂ ਤੇ 8ਵਾਂ ਮਹੀਨਾ ਇਹਨੂੰ ਲੱਗ ਜੂ, ਜਣੀ 3 ਮਹੀਨੇ ਬਾਕੀ ਆ। ਤੇ ਕੁੰਡੀ ਝੋਟੀ ਆ, ਮੂੰਹੋਂ ਦੋ ਦੰਦ ਆ। ਠੀਕ ਆ, ਦੰਦ ਦਿਖਾ ਸਕਦੀ ਆ ਕਿ ਨਹੀਂ? ਫੋਲੋ ਜੀ ਕਰੂ ਹਨਾ,
ਦੰਦ ਹੁਣ ਤਾਂ ਕਰੂਗੀ ਜੀ ਥੋੜੀ ਚੌੜਪਣ ਕਰਕੇ।
ਕਿਉਂਕਿ ਮੈਂ ਵੀ ਖੜਾਂਗਾ ਨਾ। ਤੇ ਇਹ ਝੋਟੀ ਆ ਦੋਸਤੋ, ਝੋਟੀ ਫੋਰ ਸੇਲ ਆ।
ਹਾਂਜੀ ਹਾਂ।
ਜੇ ਕਿਸੇ ਭਰਾ ਨੇ ਇਹ ਝੋਟੀ ਖਰੀਦਣੀ ਆ, ਬਾਕੀ ਉਹਦਾ ਨੰਬਰ ਬੋਲੀ ਗੁਰਪ੍ਰੀਤ।
ਨੰਬਰ ਹੈਗਾ ਜੀ ਆਪਣਾ 9478748368।
94 787
787 48368।
48368। ਬਾਕੀ ਦੋਸਤੋ ਤੁਹਾਨੂੰ ਵੀਡੀਓ ਦੇ ਉੱਪਰ ਨੰਬਰ ਮਿਲ ਜੂਗਾ। ਇਹ ਝੋਟੀ ਆ, ਦੋ ਦੰਦ ਆ, ਪਿੱਠ ਪੁੜਾ ਬੜਾ ਸੋਹਣਾ ਗਾ। ਠੀਕ ਆ, ਤੇ ਥਣਾ ਦੀ ਬਣਤਰ ਵੀ ਤੁਹਾਨੂੰ ਦਿਖਾਵਾਂਗੇ।
ਡਾਕਟਰ ਸਾਹਿਬ, ਦੁੱਧ ਤਾਂ ਇਹ ਪਹਿਲਣ ਮੈਨੂੰ ਐ ਲੱਗਦਾ ਜੀ ਵੀ 15 ਲੀਟਰ ਤੋਂ ਪਲੱਸ ਪਾ ਜੂਗੀ ਜੀ।
ਬਾਈ ਦੁੱਧ ਕਿੰਨਾ ਵੀ ਕੱਢ ਸਕਦੇ ਆ, ਕਿਉਂਕਿ ਝੋਟੀ ਦੀ ਜਿਹੜੀ ਬਾਡੀ ਬਣਤਰ ਆ ਉਹ ਬਹੁਤ ਵਧੀਆ।
ਬਹੁਤ ਵੱਡੀ ਹੈ ਜੀ ਝੋਟੀ ਦੀ ਹਾਈਟ ਬਹੁਤ ਵੱਡੀ ਆ।
ਹਾਂ, ਬਾਕੀ ਥਣ ਦੋਸਤੋ ਬਹੁਤ ਵਧੀਆ ਲੱਗੇ ਹੋਏ ਆ, ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ।
ਥਣ ਕੱਲਾ ਕੱਲਾ ਜੀ ਥਣ ਇਹਦੇ,
ਖੜ ਜਾਓ, ਪਹਿਲਾਂ ਇਧਰੋਂ ਦਿਖਾ ਦਾਂ ਫਿਰ ਉਧਰੋਂ ਦਿਖਾ ਦਾਂਗੇ। ਆਹ ਦੇਖੋ ਜੀ, ਆਹ ਥਣਾਂ ਦੀ ਬਣਤਰ ਹੈ ਤੇ ਬਹੁਤ ਬਿੱਥਾ ਥਣਾ ਇਹਦਾ।
ਜਿਵੇਂ ਮਰਜ਼ੀ ਠੰਡੀ ਹੈ ਜੀ, ਜਿਵੇਂ ਮਰਜ਼ੀ ਥਣਾਂ ਦੇ ਹੱਥ ਫੇਰੀ ਚਲੋ, ਬਹੁਤ ਠੰਡੀ ਹੈ ਜੀ।
ਹਾਂ, ਆ ਮਾੜੀ ਜੀ ਪੂਛ ਜੀ ਫੜ ਲਾ ਬਸ, ਮੈਂ ਦਿਖਾ ਦਾਂ ਕਰਾਂ, ਕਿਉਂਕਿ ਮੇਰੇ ਤੋਂ ਕਰਦੀ ਹੈ ਨਾ। ਇਹ ਦੇਖੋ ਦੋਸਤੋ, ਆਹ ਥਣਾਂ ਦੀ ਬਣਤਰ ਆ, ਕੱਲੇ ਕੱਲੇ ਥਣਾਂ ਤੇ ਢਿੱਲਾਂ ਬਹੁਤ ਨੇ ਤੇ 7 ਮਹੀਨਿਆਂ ਦੀ ਗੱਭਣ ਆ ਹਲੇ, ਬਾਕੀ ਟਾਈਮ ਰਹਿੰਦਾਗਾ।
ਜਦੋਂ ਨੂੰ ਇਹਨੇ ਸੂਣਾ ਜੀ ਉਦੋਂ ਤਾਂ ਬਹੁਤ ਬਹੁਤ ਕੁਝ ਬਣ ਜਾਣਾ ਜੀ ਇਹਨੇ।
ਬਾਕੀ ਪਿੰਡ ਬਾਈ ਦਾ ਨੀਲੋ ਵਾਲਾ, ਮਸ਼ਹੂਰ ਉਗਰਾਹਾਂ ਦੇ ਨਾਂ ਵਾਲਾ, ਡਾਕਟਰ ਗੁਰਪ੍ਰੀਤ ਸਿੰਘ ਉਗਰਾਹਾਂ ਵਾਲਾ, ਇਹਨਾਂ ਨੇ ਗਾਈਆਂ ਦਾ ਫਾਰਮ ਪਾ ਲਿਆ।
ਡਾਕਟਰ ਸਾਹਿਬ, ਇਹਦੀ ਬਲੱਡ ਲਾਈਨ ਹੈ ਜਿਹੜੀ ਉਹ ਖਲੀ ਵਾਲੀ ਹੈ ਜੀ, ਇਹਦੀ ਆਪਦੀ ਬਲੱਡ ਲਾਈਨ ਹੈ ਜਿਹੜੀ।
ਹਾਂਜੀ, ਬਲੱਡ ਲਾਈਨ ਬਾਈ ਕਹਿੰਦਾ ਖਲੀ ਵਾਲੀ ਆ ਇਹਦੀ, ਖਲੀ ਦੀ ਬਲੱਡ ਲਾਈਨ ਚੋਂ ਆ। ਬਾਕੀ ਸ਼ੇਰੂ ਬੋਲੇ ABC ਵੀਰਾਂ ਵਾਲੀ ਦਾ ਸੀਮਨ ਲੱਗਿਆ। ਮਾੜੀ ਜੀ ਅੰਦਰ ਲੈ ਜਾਓ, ਖੋਲ ਕੇ ਤੋਰ ਲਓ ਇਹਨੂੰ, ਨਾਲੇ ਤੁਰਦੀ ਦੀ ਵੀਡੀਓ ਜ਼ਿਆਦਾ ਬੈਟਰ ਆਊਗੀ। ਦੂਜੇ ਪਸ਼ੂ ਅੰਦਰ ਹੈ ਨਾ, ਉਸ ਕਰਕੇ ਕਰਦੀ ਆ ਇਹ। ਲੈ ਦੋਸਤੋ, ਬਾਕੀ ਤੁਹਾਨੂੰ ਉੱਥੇ ਜਾ ਕੇ ਹਾਈਟ ਦਾ ਪਤਾ ਲੱਗ ਜੂ ਵੀ ਝੋਟੀ ਦੀ ਹਾਈਟ ਕਿੰਨੀ ਆ।
ਆਓ ਡਾਕਟਰ ਸਾਹਿਬ, ਇਹਦੀ ਭੈਣ ਹੈਗੀ ਪਰਲੀ,
ਪਹਿਲਾਂ ਇਹਨੂੰ ਗਾਹਾਂ ਨੂੰ ਕਰ ਮਾੜੀ ਜੀ, ਦੇਖੋ ਜੀ ਮੱਝ ਤੋਂ ਕਿੰਨੀ ਉੱਚੀ ਦਿੰਦੀ ਆ। ਬੰਦ ਹੈ ਜਿੱਥੇ ਬੰਨਣੀ ਆ ਉੱਥੇ। ਤੇ ਥਣਾਂ ਦੀ ਬਣਤਰ ਦੋਸਤੋ ਦੇਖ ਲਓ, ਤੁਹਾਨੂੰ ਆਮ ਦਿੰਦੀ ਆ ਇੱਥੇ। ਬਹੁਤ ਸੋਹਣਾ ਥਣ ਚੱਡਾ ਲੱਗਿਆ ਹੋਇਆ ਤੇ ਹਾਈਟ ਬਹੁਤ ਆ। ਤੇ ਇਹਦੀ ਭੈਣ ਵੀ ਤੁਹਾਨੂੰ ਦਿਖਾਉਂਦੇ ਆ। ਪਹਿਲੇ ਸੂਏ ਭੈਣ ਨੇ 15 ਕਿਲੋ ਦੁੱਧ ਦਿੱਤਾ।
15 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ ਨਾ? ਇਹ ਝੋਟੀ ਆ ਤੇ ਆ ਇਹਦੀ ਭੈਣ ਖੜੀ ਆ ਦੋਸਤੋ ਇੱਧਰ, ਤੇ ਇਹਨੇ 15 ਕਿਲੋ ਦੁੱਧ ਦਿੱਤਾਗਾ। ਤੇ ਉਹ ਝੋਟੀ ਬਾਈ ਦੀ ਸੇਲ ਆ, ਤੇ ਪੈਸਿਆਂ ਦੀ ਗੱਲ ਤੁਸੀਂ ਬਾਈ ਨਾਲ ਫੋਨ ਤੇ ਕਰ ਸਕਦੇ ਹੋ।
ਇਹ ਵੀ ਡਾਕਟਰ ਸਾਹਿਬ 7 ਮਹੀਨਿਆਂ ਦੀ ਗੱਭਣ ਹੋ ਰਹੀ ਹੈ ਜੀ, ਹੁਣ ਵੀ ਇਹ 5 ਕਿਲੋ ਦੁੱਧ ਦੇ ਰਹੀ ਹੈ, ਇੱਕ ਡੰਗ ਮਿਲਦੀ ਹੈ ਜੀ।
7 ਮਹੀਨਿਆਂ ਦੀ ਗੱਭਣ ਆ ਜੀ, ਬਾਈ ਕਹਿੰਦਾ 5 ਕਿਲੋ ਦੁੱਧ ਇਹ ਦਿੰਦੀ ਆ, ਇੱਕ ਡੰਗ ਮਿਲਦੀ ਆ ਹੁਣ।
11 ਮਹੀਨੇ ਨੂੰ ਸੂਈ ਨੂੰ ਹੋ ਗਈ ਹੁਣ।
11 ਮਹੀਨੇ ਸੂਈ ਨੂੰ ਹੋ ਗਏ ਬਾਈ ਨੂੰ। ਇਹ ਕਿਹੜੇ ਤੋਂ ਗੱਭਣ ਆ?
ਇਹ ਵੀ ਸੇਰੂ ਤੋਂ ਗੱਭਣ ਜੀ।
ਸ਼ੇਰੂ ਤੋਂ ਗੱਭਣ ਨੇ ਜੀ ਦੋਨੇ ਝੋਟੀਆਂ।
ਹਾਂ ਜੀ ਹਾਂ,
ਬਾਈ ਸ਼ੇਰੂ ਦਾ ਫੈਨ ਲੱਗਦਾ।
ਇਹ ਵੀ ਬਲੱਡ ਲਾਈਨ ਇਹਦੀ ਵੀ ਖਲੀ ਵਾਲੀ ਹੋਈ ਜੀ।
ਠੀਕ ਆ ਜੀ। ਇਹ
ਦੋਨਾਂ ਦੀ ਮਾਂ ਇੱਕ ਹੈ, ਪਿਓ ਵੀ ਇੱਕ ਹੈ ਜੀ ਦੋਨਾਂ ਦਾ।
ਦੋਨਾਂ ਦੀ ਮਾਂ ਇੱਕ ਆ ਜੀ, ਕਹਿੰਦਾ ਪਿਓ ਵੀ ਇੱਕ ਆ। ਤੇ ਤੁਸੀਂ ਇਹ ਝੋਟੀ ਦੋਸਤੋ ਖਰੀਦ ਸਕਦੇ ਹੋ। ਬਾਈ ਡਾਕਟਰ ਗੁਰਪ੍ਰੀਤ ਸਿੰਘ ਉਗਰਾਹਾਂ, ਉਹਨਾਂ ਦਾ ਨੰਬਰ ਆਪਾਂ ਉੱਪਰ ਵੀ ਪਾਵਾਂਗੇ, ਇਹਨਾਂ ਨਾਲ ਗੱਲ ਕਰਕੇ ਆਹ ਝੋਟੀ ਤੁਸੀਂ ਖਰੀਦ ਸਕਦੇ ਹੋ ਤੇ ਮੇਲੇ ਲੜਨ ਵਾਲੀ ਝੋਟੀ ਆ ਦੋਸਤੋ। ਤੇ ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ, ਜਿੰਨੇ ਵੀ Gopi one page ਤੇ ਆਉਂਦੇ ਹੋ, ਸ਼ੇਅਰ ਕਰ ਦਿਆ ਕਰੋ ਦੱਬ ਕੇ ਕਿਰਾ। ਤੇ ਥਣ ਤੁਹਾਨੂੰ ਇਧਰੋਂ ਦਿਖਾਉਣਾ ਦੋਸਤੋ, ਬਹੁਤ ਸੋਹਣੀ ਥਣਾਂ ਦੀ ਬਣਤਰ ਆ ਦੇਖੋ।
ਕੱਲਾ ਕੱਲਾ ਥਣ ਜੀ ਇਹਦੇ।
ਨਾ ਬਹੁਤ ਵਧੀਆ ਥਣ ਲਿਓਟੀ। ਠੀਕ ਆ ਬਾਈ ਜੀ, ਧੰਨਵਾਦ ਆ ਸਾਰਿਆਂ ਦਾ।